ਬਹੁਤ ਸਾਰੇ ਪੰਜਾਬੀ ਜਾਂ ਜਿਹੜੇ ਦੇਸ਼ ਨੂੰ ਪਿਆਰ ਕਰਨ ਵਾਲੇ ਜਾਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਹੈ, ਉਹਨਾਂ ਨੇ ਆ ਕੇ ਬਹੁਤ ਮਦਦ ਕੀਤੀ ਜੀ। ਤੇ ਮੈਂ ਇਸ ਗੱਲ ਲਈ ਇਸ ਵਿਧਾਨ ਸਭਾ ਦੇ ਇਸ ਮੁਕੱਦਸ ਹਾਊਸ ਦੇ ਵਿੱਚ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜੀ ਕਿ ਜਿਹੜੇ ਨਹੀਂ ਵੀ ਆਏ ਉਹਨਾਂ ਦਾ ਵੀ ਧੰਨਵਾਦ। ਸ਼ਾਇਦ ਉਹਨਾਂ ਨੂੰ ਕੋਈ ਜਾਂ ਰਾਜਨੀਤਿਕ ਪਾਰਟੀਆਂ ਜਿਨ੍ਹਾਂ ਨੇ ਇਹਨੂੰ ਸ਼ਾਇਦ ਇੱਕ ਮੌਕਾ ਸਮਝਿਆ ਹੋਊਗਾ ਕਿ ਹੜ੍ਹਾਂ ਚੋਂ ਆਪਾਂ ਕੋਈ ਰਾਜਨੀਤਿਕ ਲਾਭ ਲੈ ਲਈਏ, ਉਹਨਾਂ ਦਾ ਆਪਣਾ ਜਿਹੜਾ ਕੋਈ ਮਕਸਦ ਹੋਊਗਾ ਜੀ, ਉਹ ਵੀ ਲੋਕ ਆਪੀ ਸਭ ਪਤਾ ਹੈ ਲੋਕਾਂ ਨੂੰ, ਪਬਲਿਕ ਹੈ। ਤਾਂ ਸਰ, ਕੁਦਰਤ ਦੀ ਜਿਹੜੀ ਆਫਤ ਹੈ, ਨਾ ਹੱਦ ਦੇਖਦੀ ਹੈ ਨਾ ਸਰਹੱਦ ਦੇਖਦੀ ਹੈ। ਹੁਣ ਰਾਹਤ ਤੇ ਬਚਾਅ ਕਾਰਿਆਂ ਤੋਂ ਕੰਮਾਂ ਤੋਂ ਉੱਪਰ ਇਹ ਪਹਿਲਾ ਪੜਾਅ ਪਾਰ ਕਰ ਲਿਆ ਤੇ ਹੁਣ ਪੁਨਰਵਾਸ ਦਾ ਟਾਈਮ ਹੈ ਜੀ। ਹੁਣ ਦੁਬਾਰਾ ਜ਼ਿੰਦਗੀ ਨੂੰ ਪਟੜੀ ਤੇ ਲੈ ਕੇ ਆਉਣਾ ਹੈ। ਉਹਦੇ ਵਿੱਚ ਮੈਂ ਅੱਜ ਕੁਝ ਜਿਹੜਾ ਬਿੱਲ ਵੀ ਆਊਗਾ, ਮੈਨੂੰ ਉਮੀਦ ਹੈ ਕਿ ਉਹ ਸਰਬਸੰਮਤੀ ਨਾਲ ਹੀ ਪਾਸ ਹੋਊਗਾ। ਕੋਈ ਕਿਸੇ ਕਿਸਮ ਦਾ ਮੈਨੂੰ ਲੱਗਦਾ ਨਹੀਂ ਕਿ ਉਹ 'ਚ ਕੋਈ ਆਰਗੂਮੈਂਟ ਜਾਂ ਕੋਈ ਨਾ ਕਰਨ ਵਾਲਾ ਬੰਦਾ ਹੋਊਗਾ। ਜਿਹੜਾ ਫਸਲਾਂ ਦਾ ਡੈਮੇਜ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਪਰ ਏਕੜ ਦਾ ਮੈਂ ਤੁਹਾਨੂੰ ਦੱਸ ਦਿੰਨਾ ਕਿ ਛੱਬੀ ਤੋਂ ਤੇਤੀ ਪਰਸੈਂਟ ਦਾ ਜੇ ਨੁਕਸਾਨ ਹੋਇਆ, ਤਾਂ ਜਿਹੜਾ ਪਹਿਲਾਂ ਕੰਪਨਸੇਸ਼ਨ ਦਿੱਤਾ ਜਾਂਦਾ ਸੀ ਉਹ ਦੋ ਹਜ਼ਾਰ ਰੁਪਏ ਸੀ ਤੇ ਅਸੀਂ ਉਹਨੂੰ ਦਸ ਹਜ਼ਾਰ ਰੁਪਏ ਕਰ ਰਹੇ ਹਾਂ ਜੀ। ਇਹ ਜਿਹੜਾ ਐਸਡੀਆਰਐਫ ਤੋਂ ਤਾਂ ਇਹਦੇ ਵਿੱਚ ਆਉਂਦਾ ਨਹੀਂ, ਅਸੀਂ ਛੇੜਿਆ ਨਹੀਂ। ਦਸ ਹਜ਼ਾਰ ਰੁਪਏ ਪੰਜਾਬ ਦੀ ਕੰਟਰੀਬਿਊਸ਼ਨ ਹੈ ਸਾਰੀ ਹੰਡਰਡ ਪਰਸੈਂਟ ਛੱਬੀ ਤੋਂ ਤੇਤੀ ਚ। ਤੇਤੀ ਤੋਂ ਪਚੱਤਰ ਦੇ ਵਿੱਚ ਅਠਾਹਠ ਸੌ ਰੁਪਈਆ ਐਸਡੀਆਰਐਫ ਦੇ ਨੋਰਮਸ ਮੁਤਾਬਕ ਅਠਾਹਠ ਸੌ ਰੁਪਈਆ ਜਿਹੜਾ ਹੈ ਉਹ ਦਿੱਤਾ ਜਾਂਦਾ ਜੀ, ਤੇ ਅਸੀਂ ਉਹਨੂੰ ਦਸ ਹਜ਼ਾਰ ਕਰ ਰਹੇ ਹਾਂ ਜੀ। ਬੱਤੀ ਸੌ ਰੁਪਈਆ ਜਿਹੜਾ ਹੈ ਉਹ ਪੰਜਾਬ ਇਹਦੇ ਵਿੱਚ ਆਪਣੇ ਵੱਲੋਂ ਪਾ ਰਿਹਾ। ਜਿਹੜਾ ਅਠਾਹਠ ਸੌ ਹੈ ਉਹਦੇ ਵਿੱਚ ਵੀ ਜਿਹੜਾ ਪੰਜਾਬ ਦਾ ਪੱਚੀ ਪਰਸੈਂਟ ਹਿੱਸਾ ਹੈ ਉਹ ਉਹ ਅਲੱਗ ਹੈ। ਪਚੱਤਰ ਤੋਂ ਸੌ ਪਰਸੈਂਟ ਜਿਹੜਾ ਕਿ ਸਭ ਤੋਂ ਵੱਧ ਨੁਕਸਾਨ ਇਸ ਸੈਕਟਰ 'ਚ ਹੋਇਆ, ਉਹਦੇ 'ਚ ਜਿਹੜਾ ਐਸਡੀਆਰਐਫ ਦੀ ਕੰਟਰੀਬਿਊਸ਼ਨ ਅਠਾਹਠ ਸੌ ਹੀ ਹੈ, ਪਰ ਅਸੀਂ ਉਹਨੂੰ ਵੀਹ ਹਜ਼ਾਰ ਰੁਪਇਆ ਪਰ ਏਕੜ ਕਰ ਰਹੇ ਹਾਂ, ਤੇਰਾਂ ਹਜ਼ਾਰ ਦੋ ਸੌ ਰੁਪਇਆ ਪੰਜਾਬ ਵੱਲੋਂ ਪਾ ਰਹੇ ਹਾਂ, ਔਰ ਉਹਦੇ ਵਿੱਚ ਸਤਾਰਾਂ ਸੌ ਰੁਪਇਆ ਅਠਾਹਠ ਸੌ ਚ ਪੰਜਾਬ ਦਾ ਆਲਰੇਡੀ ਹੈਗਾ, ਯਾਨੀ ਕਿ ਪੰਜਾਬ ਦਾ ਜੇ ਗਿਣੀਏ ਤਾਂ ਚੌਦਾਂ ਹਜ਼ਾਰ ਨੌ ਸੌ ਰੁਪਇਆ ਪੰਜਾਬ ਪਾ ਰਿਹਾ ਵੀਹ ਹਜ਼ਾਰ ਚੋਂ, ਐਸਡੀਆਰਐਫ ਦਾ ਸਿਰਫ ਅਠਾਹਠ ਸੌ ਹੀ ਹੈ ਜੀ। ਐਸਡੀਆਰਐਫ ਦੇ ਕਾਨੂੰਨਾਂ ਬਾਰੇ, ਉਹਨਾਂ ਨੂੰ ਵਧਾਉਣ ਬਾਰੇ ਮੈਂ ਕੱਲ ਨੂੰ ਹੋਮ ਮਿਨਿਸਟਰ ਸਾਹਿਬ ਨੂੰ ਮਿਲ ਰਿਹਾ, ਕੱਲ ਨੂੰ ਸ਼ਾਮ ਨੂੰ।
ਫਿਰ ਘਰਾਂ ਦੀ ਜਿਹੜੀ ਘਰ ਡਿੱਗ ਪਏ ਜਾਂ ਤਰੇੜਾਂ ਆ ਗਈਆਂ ਜਾਂ ਕੁਝ ਵੀ ਡੈਮੇਜ ਹੋਇਆ, ਫੁੱਲੀ ਡੈਮੇਜ ਇੱਕ ਲੱਖ ਵੀਹ ਹਜ਼ਾਰ ਹੈ। ਜਿਹੜੇ ਪਾਰਸ਼ਲੀ ਡੈਮੇਜ ਹੈ ਉਹ ਚ ਐਸਡੀਆਰਐਫ ਜਿਹੜੀ ਹੈ ਪੈਂਹਠ ਸੌ ਰੁਪਿਆ ਕੰਟਰੀਬਿਊਟ ਕਰਦੀ ਹੈ ਜੀ, ਜਿਹਨੂੰ ਕਿ ਅਸੀਂ ਪੰਜਾਬ ਦੀ ਕੰਟਰੀਬਿਊਸ਼ਨ ਜਿਹੜੀ ਹੈ ਉਹ ਤੇਤੀ ਹਜ਼ਾਰ ਪੰਜ ਸੌ ਰੁਪਿਆ ਪਾ ਕੇ ਤੇ ਇਹਦੇ ਵਿੱਚ ਸੋਲਾਂ ਸੌ ਰੁਪਿਆ ਇਹ ਪੈਂਹਠ ਸੌ ਚ ਆਪਣਾ ਹੈ, ਪੈਂਤੀ ਹਜ਼ਾਰ ਇੱਕ ਸੌ ਰੁਪਿਆ ਟੋਟਲ ਜਿਹੜਾ ਅਸੀਂ ਉਹ ਪਾਰਸ਼ਲੀ ਡੈਮੇਜ ਜਿਹੜੇ ਘਰ ਨੇ ਉਹਨਾਂ ਨੂੰ ਦੇ ਰਹੇ ਹਾਂ ਜੀ, ਪੈਂਤੀ ਹਜ਼ਾਰ ਇੱਕ ਸੌ ਰੁਪਿਆ ਆਪਣੇ ਵੱਲੋਂ ਪਾ ਕੇ, ਪਲੱਸ ਜਿਹੜਾ ਉਹਨਾਂ ਦਾ ਗਵਰਨਮੈਂਟ ਦਾ ਐਸਡੀਆਰਐਫ ਦਾ ਚਾਲੀ ਹਜ਼ਾਰ ਦੇ ਨੇੜੇ ਹੋ ਜਾਣਾ। ਬਾਕੀ ਜਿਹੜੀਆਂ ਕੈਟਾਗਰੀ ਨੇ ਉਹਨਾਂ ਦਾ ਟਾਈਮ ਬੌਂਡ ਵੀ ਅਸੀਂ ਕੀਤਾ ਹੋਇਆ ਸਰ। ਤੇਰਾਂ ਸਤੰਬਰ ਤੋਂ ਸਾਡਾ ਜਿਹੜਾ ਗਿਰਦਾਵਰੀ, ਸਪੈਸ਼ਲ ਗਿਰਦਾਵਰੀ ਦਾ ਚੱਲਿਆ ਹੋਇਆ ਜੀ ਪੰਤਾਲੀ ਡੇਜ਼। ਲਾਈਵ ਸਟਾਕ ਲਾਸ ਦਾ ਪੰਦਰਾਂ ਸਤੰਬਰ ਤੋਂ ਚੱਲਿਆ ਹੋਇਆ ਜੀ ਚਾਲੀ ਡੇਜ਼। ਡੈਮੇਜ ਹਾਊਸਸ ਦਾ ਪੰਦਰਾਂ ਸਤੰਬਰ ਤੋਂ ਚਾਲੀ ਡੇਜ਼, ਯਾਨੀ ਕਿ ਦੀਵਾਲੀ ਤੋਂ, ਦੀਵਾਲੀ ਵੀਹ ਅਕਤੂਬਰ ਦੀ ਹੈ, ਲਗਭਗ ਪੰਦਰਾਂ ਅਕਤੂਬਰ ਤੋਂ ਅਸੀਂ ਮਤਲਬ ਦੋ ਦੋ ਤਿੰਨ ਤਿੰਨ ਜ਼ਿਲ੍ਹਿਆਂ ਦੇ ਵਿੱਚ ਹੱਥੀਂ ਚੈੱਕ ਜਿਹੜੇ ਨੇ ਫਸਲਾਂ ਦੇ, ਘਰਾਂ ਦੇ ਜਾਂ ਪਸ਼ੂਆਂ ਦੇ ਨੁਕਸਾਨ ਦੇ, ਅਸੀਂ ਉਹ ਦੇਣ ਲੱਗ ਜਾਂਗੇ ਜੀ ਦੀਵਾਲੀ ਤੋਂ ਪਹਿਲਾਂ। ਕੁਝ ਦੀਵੇ ਬਾਲਣ ਦਾ ਕੋਈ ਮਕਸਦ ਮਿਲ ਜੇ ਲੋਕਾਂ ਨੂੰ, ਨਹੀਂ ਤਾਂ ਕਾਲੀ ਦੀਵਾਲੀ ਬੜੀ ਵਾਰੀ ਮਨਾ ਚੁੱਕੇ ਹਾਂ ਜੀ, ਬੜੀਆਂ ਦੀਵਾਲੀਆਂ ਸਾਡੀਆਂ ਕਾਲੀਆਂ ਲੰਘੀਆਂ ਨੇ। ਤੇ ਟਾਈਮ ਬਾਉਂਡ ਹੈ ਜੀ, ਅਸੀਂ ਪਹਿਲਾਂ ਕਿਉਂਕਿ ਕਿਹਾ ਹੋਇਆ ਕਿ ਅਸੀਂ ਚਾਲੀ ਦਿਨਾਂ ਦੇ ਵਿੱਚ ਵਿੱਚ ਸਾਰੇ ਗਰਦੌਰੀਆਂ, ਸਪੈਸ਼ਲ ਗਰਦੌਰੀਆਂ, ਕਿਉਂਕਿ ਕਈ ਵਾਰ ਪਾਣੀ ਹੁਣ ਘਟ ਰਿਹਾ ਤਾਂ ਹੁਣ ਅੰਦਰ ਤੱਕ ਜਾ ਕੇ ਨੁਕਸਾਨ ਜ਼ਿਆਦਾ, ਨੁਕਸਾਨ ਦਾ ਜਿਹੜਾ ਅੰਦਾਜ਼ਾ ਲੱਗ ਰਿਹਾ, ਤਾਂ ਇਹ ਨਹੀਂ ਹੈਗਾ ਕਿ ਅਸੀਂ ਬਾਅਦ ਦੇ ਵਿੱਚ ਫਿਰ ਦੁਬਾਰਾ ਗਰਦੌਰੀਆਂ ਕਰਕੇ ਉਹਨੂੰ ਦੁਬਾਰਾ ਕਰਦੇ ਰਹੀਏ। ਤੇ ਇਸ ਕਰਕੇ ਨਾਲ ਨਾਲ ਡੀਸਿਲਟਿੰਗ ਵਾਸਤੇ ਜੀ ਅਸੀਂ ਬਹੱਤਰ ਸੌ ਰੁਪਇਆ ਪਰ ਏਕੜ ਕਿਸਾਨ ਨੂੰ ਦੇ ਰਹੇ ਹਾਂ। ਉਹ ਚਾਹੇ ਡੀਜ਼ਲ ਵਾਸਤੇ ਵਰਤ ਲੇ, ਚਾਹੇ ਉਹ ਆਪਣੇ ਟਰੈਕਟਰ ਕੋਈ ਇਧਰ ਉਧਰ ਲੈਣਾ ਜਾਂ ਕੋਈ ਜੇਸੀਬੀ ਲੈਣੀ ਹੈ। ਵੈਸੇ ਜੇਸੀਬੀ ਅਸੀਂ ਵੀ ਦੇਵਾਂਗੇ, ਟਰੈਕਟਰ ਸਾਡੇ ਵੀ ਹੋਣਗੇ, ਪਰ ਬਹੱਤਰ ਸੌ ਰੁਪਇਆ ਪਰ ਏਕੜ ਉਹਨੂੰ ਰੇਤ ਜਿਹੜੀ ਆ ਗਈ ਉਹਨੂੰ ਚੱਕਣ ਵਾਸਤੇ ਅਸੀਂ ਉਹਦਾ ਖਰਚਾ ਦੇਵਾਂਗੇ ਜੀ ਬਹੱਤਰ ਸੌ ਰੁਪਇਆ। ਇੱਕ ਹੋਰ ਜਿਹੜੀ ਦਿੱਕਤ ਆਈ ਹੈ ਸਰ, ਕੁਝ ਜ਼ਮੀਨਾਂ ਰੁੜ ਗਈਆਂ ਸਰ, ਦਰਿਆ ਨੇ ਆਪਣਾ ਰੁੱਖ ਬਦਲ ਲਿਆ, ਜ਼ਮੀਨਾਂ ਰੁੜ ਗਈਆਂ, ਉਹ ਜ਼ਮੀਨਾਂ ਨੂੰ ਹੁਣ ਕਿੱਥੇ ਭਾਲਾਂਗੇ ਜੀ, ਉਹ ਤਾਂ ਦਰਿਆ ਲੈ ਗਿਆ। ਉਹਦੇ ਵਾਸਤੇ ਜੀ ਸੰਤਾਲੀ ਹਜ਼ਾਰ ਪੰਜ ਸੌ ਰੁਪਏ ਪਰ ਹੈਕਟੇਅਰ, ਹੈਕਟੇਅਰ ਜਿਹੜਾ ਢਾਈ ਏਕੜ ਦਾ ਹੁੰਦਾ ਜੀ, ਜਾਣੀ ਕਿ ਅਠਾਰਾਂ ਹਜ਼ਾਰ ਅੱਠ ਸੌ ਰੁਪਈਆ ਅਸੀਂ ਉਹ ਜ਼ਮੀਨਾਂ ਜਿਹੜੀਆਂ ਰੁੜ ਗਈਆਂ, ਉਹਨਾਂ ਦੇ ਨੰਬਰ ਨੰਬਰ ਚਲੋ ਹੋਣਗੇ ਥੋੜੇ ਬਹੁਤ, ਅਸੀਂ ਉਹਨਾਂ ਦੇ ਮਾਲਕਾਂ ਨੂੰ ਉਹਦਾ ਮੁਆਵਜ਼ਾ ਦੇਵਾਂਗੇ, ਤਾਂ ਕਿ ਦੇਖੋ, ਦਰਿਆ ਤੋਂ ਜ਼ਮੀਨ ਤਾਂ ਵਾਪਸ ਲੈ ਨਹੀਂ ਸਕਦੇ, ਦਰਿਆ ਤਾਂ ਆਪਣੇ ਰਸਤੇ ਆਪ ਬਣਾਉਂਦੇ ਨੇ। ਤਾਂ ਅਠਾਰਾਂ ਸੌ ਅਠਾਰਾਂ ਹਜ਼ਾਰ ਅੱਠ ਸੌ ਰੁਪਈਆ ਉਹਨਾਂ ਦਾ ਜਾਊਗਾ ਜੀ। ਬਾਕੀ ਫਿਰੋਜ਼ਪੁਰ ਤੇ ਫਾਜ਼ਿਲਕਾ ਦਾ ਜਿਹੜਾ ਸੇਮ ਦਾ ਏਰੀਆ, ਜਿੱਥੇ ਪਹਿਲਾਂ ਹੀ ਪਾਣੀ ਸੀਗਾ, ਉਹ ਪਾਣੀ ਨੂੰ ਕੱਢਣ ਵਾਸਤੇ ਚਾਹੇ ਉਹ ਡੀਜ਼ਲ ਦੇ ਤੌਰ ਤੇ, ਚਾਹੇ ਉਹ ਇੰਜਣ ਲਾ ਕੇ ਪਾਈਪਾਂ ਦੇ ਤੌਰ ਤੇ, ਸਾਢੇ ਚਾਰ ਕਰੋੜ ਰੁਪਈਆ ਅਸੀਂ ਮੁੱਖ ਮੰਤਰੀ ਰਿਲੀਫ ਫੰਡ ਚੋਂ ਆਲਰੇਡੀ ਜਾਰੀ ਕਰ ਚੁੱਕੇ ਹਾਂ ਜੀ, ਤਾਂ ਕਿ ਉਹਨੂੰ ਉਹ ਜਿਹੜੇ ਨੇ ਆਪਣੇ ਫਸਲਾਂ ਨੂੰ ਕਣਕਾਂ ਵਾਸਤੇ ਤਿਆਰੀ ਕਰ ਸਕਣ ਜਾਂ ਜਿਹੜੀ ਵੀ ਫਸਲ ਉਸ ਇਲਾਕੇ ਦੀ ਬੀਜਦੀ ਹੈ। ਬਾਕੀ ਜਿਵੇਂ ਰਾਣਾ ਗੁਰਜੀਤ ਜੀ ਨੇ ਕਿਹਾ ਕਿ ਇੰਟਰਨੈਸ਼ਨਲ ਏਜੰਸੀਆਂ ਤੋਂ ਆਪਾਂ ਹੈਲਪ ਲੈ ਸਕਦੇ ਹਾਂ ਕਿ ਜੇ ਆਈਐਮਡੀ ਜਿਹੜੀ ਹੈ ਉਹ ਉਹਦੇ ਅੰਦਾਜ਼ੇ ਫੇਲ ਹੁੰਦੇ ਨੇ। ਇੰਟਰਨੈਸ਼ਨਲ ਨਾਲੋਂ ਸਾਡਾ ਆਈਆਈਟੀ ਖੜਗਪੁਰ, ਆਈਆਈਟੀ ਬੈਂਗਲੌਰ ਹੈ ਜੀ, ਤੇ ਥਾਪਰ ਯੂਨੀਵਰਸਿਟੀ ਪਟਿਆਲਾ ਜਿਹੜੀ ਹੈ, ਅਸੀਂ ਉਹਨਾਂ ਤੋਂ ਮਦਦ ਲੈ ਰਹੇ ਹਾਂ ਫਿਊਚਰ ਵਾਸਤੇ ਵੀ। ਜਿਹੜੀ ਥਾਪਰ ਯੂਨੀਵਰਸਿਟੀ ਪਟਿਆਲਾ ਹੈ ਜੀ, ਉਹ ਆਪਣਾ ਸੈਟੇਲਾਈਟ ਲਾਂਚ ਕਰ ਰਹੇ ਆ। ਇਸ ਲੈਵਲ ਤੇ ਉਹ ਇੰਜੀਨੀਅਰਿੰਗ ਚ ਅੱਗੇ ਚਲੇ ਗਏ ਕਿ ਉਹਨਾਂ ਨੇ ਇਜਾਜ਼ਤ ਲੈ ਲਈ ਹੈ, ਆਪਣਾ ਸੈਟੇਲਾਈਟ ਲਾਂਚ ਕਰ ਰਹੇ ਆ। ਫਿਊਚਰ ਦੇ ਵਿੱਚ ਸਾਨੂੰ ਕਿਸੇ ਵੀ ਅੰਦਾਜ਼ਾ ਲਾਉਣ ਵਾਸਤੇ ਸੈਟੇਲਾਈਟ ਜਿਹੜੇ ਇਮੇਜਸ ਨੇ, ਉਹ ਸਾਡੇ ਕੋਲੇ, ਉਹਨਾਂ ਕੋਲੇ ਆਪਣਾ ਹੀ ਉੱਥੇ ਕੰਟਰੋਲ ਰੂਮ ਹੋਊਗਾ, ਤਾਂ ਪੰਜਾਬ ਦੇ ਵਿੱਚੋਂ ਹੀ ਅਸੀਂ ਉਹਨੂੰ ਜਿਹੜਾ ਆਪਰੇਟ ਕਰ ਸਕਦੇ ਹਾਂ। ਉਹ ਸਾਡੀ ਹੈਲਪ ਕਰਨ ਨੂੰ ਹਰ ਕਿਸਮ ਦੀ ਤਿਆਰ ਨੇ ਜੀ। ਅੱਜ ਮੈਂ ਇਸੇ ਕਰਕੇ ਸਾਰੇ ਅੰਕੜੇ ਦੱਸ ਰਿਹਾ ਕਿ ਕਿਉਂਕਿ ਬਿੱਲ ਆਉਣੇ ਨੇ, ਉਹ ਡੀਸਿਲਟਿੰਗ ਦੇ ਬਿੱਲ ਆਉਣੇ ਨੇ ਜਾਂ ਮੁਆਵਜ਼ੇ ਦੇ ਬਿੱਲ ਆਉਣੇ ਨੇ। ਤੇ ਬਾਕੀ ਜਿੰਨੇ ਵੀ ਮੇਰੇ ਕੋਲੇ ਸਾਰੀਆਂ, ਅਸੀਂ ਉਹਨਾਂ ਨੂੰ ਲਿਖਿਆ ਸੀਗਾ ਕਿ ਤੇਤੀ ਪਰਸੈਂਟ ਦਾ ਤੁਸੀਂ ਸਤਾਰਾਂ ਹਜ਼ਾਰ ਫਿਕਸ ਕਰ ਦਿਓ ਤੇ ਅਠਾਹਠ ਸੌ ਦੀ ਬਜਾਏ ਤੁਸੀਂ ਸਾਨੂੰ ਸਟੇਟ ਗਵਰਨਮੈਂਟ ਕੰਟਰੀਬਿਊਸ਼ਨ ਬਿਆਸੀ ਸੌ ਪਰ ਏਕੜ ਹੋ ਜੂਗੀ ਤੇ ਪੰਦਰਾਂ ਹਜ਼ਾਰ ਸਾਨੂੰ ਤੁਸੀਂ ਪਰ ਏਕੜ ਫਾਰਮਰ ਨੂੰ ਮਿਲ ਜੇ ਜਿਹੜਾ ਤੇਤੀ ਪਰਸੈਂਟ ਦਾ, ਪੰਜਾਹ ਹਜ਼ਾਰ ਰੁਪਏ ਅਸੀਂ ਪਰ ਏਕੜ ਉਹਨਾਂ ਨੂੰ ਮੰਗ ਕੀਤੀ, ਪਰ ਉਹ ਕਹਿੰਦੇ ਵੀ ਸਾਡੇ ਤਾਂ ਇਹੀ ਰੇਟ ਨੇ, ਅਸੀਂ ਹੋਰ ਨਹੀਂ ਦੇ ਸਕਦੇ।